ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਕਲ ਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼। ਨਾਨਕ ਸ਼੍ਰੀ ਚੰਦ ਲక్ష్ਮੀ ਤਾਰ ਤਰਾ ਪਰਪੇਸ਼, ਤਾਰ ਤਰਾ ਪਰਪੇਸ਼। ਚੌਪਈ। ਨਾਨਕ ਕਲ ਮੇ ਹਰੀ ਅਵਤਾਰਾ, ਹਰਨ ਤਰਨ ਆਏ ਸਾਕਤਾਂ ਪਾਰਾ। ਸ਼੍ਰੀ ਚੰਦਰ ਜੋਗੀ ਅਵਧੂਤਾ, ਪੇਖ ਉਦਾਸ ਜਤੀ ਸ਼ਿਵ ਰੂਪਾ। ਲక్ష్ਮੀ ਦਾਸ ਬਰੰਚ ਕਹਾਏ, ਬੇਦੀ ਬੰਸ ਬਧੰਤ ਕਰਾਏ। ਨਦਰ ਮਿਹਰ ਦੀ ਸ਼੍ਰੀ ਚੰਦ ਡਾਰੀ, ਪ੍ਰੇਮ ਮੌੜ ਕੋ ਕੀਓ ਲੇਖਾਰੀ। ਚੌਪਈ। ਸ਼੍ਰੀ ਚੰਦਰਾਇਣ ਕਾਵਿ ਪੁਨੀਤਾ, ਸਮ ਕਲਿਆਣੀ ਗੰਗਾ ਗੀਤਾ। ਪੜੈ ਸੁਣੈ ਹੋਏ ਮੁਕਤ ਪ੍ਰਾਣੀ, ਪ੍ਰੇਮ ਸੇ ਜੋਗੀ ਕਾਵਿ ਲਿਖਾਨੀ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਜੈ ਸ਼੍ਰੀ ਚੰਦਰ ਸ਼੍ਰੀ ਚੰਦਰ ਜੈ ਜੈ, ਜੈ ਗੁਰੂ ਨਾਨਕ ਨਾਨਕ ਜੈ ਜੈ।
ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਹਨੂਮਾਨ ਪ੍ਰਭ ਸੇਵਕ ਮਾਈ, ਸੀਆ ਰਾਮ ਲੀਏ ਹਿਰਦੇ ਬਸਾਈ। ਜਿਸ ਬਸਤ ਮੇ ਰਾਮ ਨ ਪਾਵੈ, ਉਸ ਵਸਤ ਕੋ ਨਾਹੀ ਚਾਹਵੈ। ਮਾਤਾ ਸੀਤਾ ਖੁਦ ਅਜਮਾਏ, ਮੋਤੀ ਮਾਲ ਹਨੂ ਗਲ ਪਾਏ। ਪਕੜ ਮਰੂਤੀ ਮਾਲ ਗੁਤਾਰੇ, ਪਨ ਕਰ ਮਣ ਕੇ ਤਰਨੀ ਡਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਮਾਤਾ ਸੀਤਾ ਬੋਲਤੀ, ਸੁਣੋ ਸੁਤ ਹਨੂਮਾਨ। ਖੁਸ਼ ਹੋ ਮਾਲਾ ਹਮ ਦਈ, ਤੁਮ ਸੇਵਕ ਭਗਵਾਨ। ਦੋਹਰਾ। ਖਿਮਾ ਕਰੇ ਮਾਤਾ ਮੁਝੇ, ਮਾਲਾ ਨਾ ਕਿਸੇ ਕਾਮ। ਜੈ ਮਾਲਾ ਨਾ ਚਾਹੀਏ, ਜਿਸਮੇਂ ਨਾ ਸ਼੍ਰੀ ਰਾਮ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਹਨੂਮਾਲ ਗਲ ਸੀਤਾ ਪਾਈ, ਸੇਵਕ ਸਮਝ ਪ੍ਰਿਯ ਰਘੁਰਾਈ। ਮਾਲ ਮਰੂਤੀ ਪਕੜੇ ਉਤਾਰੈ, ਤੋੜ ਮਾਲਾ ਕੋ ਤਰਤ ਖਿਲਾਰੈ। ਪਨ ਵੇਖੈ ਮੋਤੀ ਹਨੂਮਾਨ, ਦਿਸੇ ਨਾਹੀ ਇਸਮੇਂ ਸ਼੍ਰੀ ਰਾਮ। ਕਣ ਕਣ ਮੇ ਨਿਰਗੁਣ ਬਤਾਨ, ਸੇਵਕ ਭਗਤੀ ਸਗੁਣ ਮਹਾਨ। ਦੋਹਰਾ। ਸੂਰਜ ਬੰਸ ਸਰੋਮਣੀ, ਦਸ਼ਰਥ ਨੰਦ ਸ਼੍ਰੀ ਰਾਮ। ਬਾਵਨ ਵੀਰ ਸਰੋਵਣੀ, ਪਵਨ ਪੁੱਤਰ ਹਨੂਮਾਨ। ਦੋਹਰਾ। ਪਾਰਥ ਤੇ ਹਨੂਮਾਨ ਜੀ, ਸੇਵਕ ਰਾਮ ਸ਼ਿਆਮ। ਜਗਤ ਗੁਰੂ ਸ੍ਰੀ ਚੰਦਰ ਜੀ, ਰੋਚ ਕਥਾ ਸੁਣਾਨ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਕਵਿਤ। ਅੰਤਮ ਤ੍ਰੇਤਾ ਯੁਗ ਦੁਆਪਰ ਦੀ ਸ਼ੁਰੂਆਤ, ਬਾਲਮੀਕ ਸਿਲਾ ਪਰ ਬੈਠੇ ਰਾਮ ਧਿਆਮ ਦੇ। ਪਾਂਡੂ ਸੁਤ ਪਾਰਥ ਵੀ ਭਗਤ ਅਨੰਨ ਸ਼ਿਆਮ, ਸਾਗਰ ਕਿਨਾਰੇ ਰਾਮ ਸ਼ਬਦ ਸੁਣਾਮ ਦੇ। ਰਿਸ਼ੀ ਬਾਲਮੀਕ ਤਾਈ ਆਖਦੇ ਗਾਂਡੀਵ ਧਾਰੀ, ਦੁਆਪਰ ਨਰੈਣ ਅਵਤਾਰ ਸ਼ਿਆਮ ਆਮ ਦੇ। ਰਿਸ਼ੀ ਬਾਲਮੀਕ ਸੁਣ ਰਾਮ ਜੀ ਨੂੰ ਯਾਦ ਕੀਤਾ, ਆਏ ਹਨੂਮਾਨ ਸ਼੍ਰੀ ਰਾਮ ਜੈ ਬੁਲਾਮ ਦੇ। ਕਵਿਤ। ਪੁੱਤਰ ਮਹੇਸ਼ ਦਾ ਗਣੇਸ਼ ਦਾ ਪਰਾਤਾ ਹਨੂ, ਅੰਜਨਾ ਦੁਲਾਰਾ ਸ੍ਰੀ ਰਾਮ ਬੋਲਿਆਣ ਜੀ। ਪਾਂਡੂ ਪ੍ਰਿਯ ਕੁੰਤੀ ਦਾ ਪੁੱਤਰ ਧਨੰਜੈ ਪੁੱਛੇ, ਸੁਣਿਆ ਬੜੇ ਮਹਾਵੀਰ ਤੁਮ ਹਨੂਮਾਨ ਜੀ। ਲੰਕਾ ਦੇਸ਼ ਜਾਣ ਲਈ ਤੁਮ ਲੱਖਾ ਬਾਨਰਾਂ ਨੇ, ਰਾਮ ਸੇਤੂ ਪੱਥਰਾਂ ਦਾ ਲੱਗ ਪਏ ਬਣਾਣ ਜੀ। ਪਾਰਥ ਮੈਂ ਸ਼ਿਆਮ ਨਾਮ ਲੈ ਕੇ ਲੰਕਾਪੁਰੀ ਤੀਕ, ਸਾਗਰ ਤੇ ਸੇਤੂ ਮੈਂ ਬਣਾਵਾਂ ਮਾਰ ਬਾਣ ਜੀ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ।
ਧਨੁਧਰ ਅਰਜਨ ਬੋਲਦੇ, ਸੁਣੋ ਵੀਰ ਹਨੂਮਾਨ। ਸਾਗਰ ਸੇਤੂ ਬਣ ਜਾਏ, ਜੇ ਮਾਰਾਂ ਇੱਕ ਬਾਣ। ਦੋਹਰਾ। ਪਵਨ ਪੁੱਤਰ ਤਾ ਬੋਲਦੇ, ਮੈਂ ਸੇਵਕ ਰਘਬੀਰ। ਪੂਛ ਹਮਾਰੀ ਤੋੜ ਦੇ, ਜੋ ਪੁਲ ਬਾਂਧੇ ਤੀਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਹਨੂਮਾਨ ਸੇਵਕ ਸ਼੍ਰੀ ਰਾਮ, ਪਾਰਥ ਭਗਤ ਅਨੰਨ ਸ਼ਿਆਮ। ਦੋਵੇਂ ਹੋਏ ਇਕੱਠੇ ਸਿੰਧ, ਪਵਨ ਪੁੱਤਰ ਤੇ ਪੁੱਤਰ ਇੰਦ। ਪਾਰਥ ਕਹੇ ਮੈਂ ਪੁਲ ਬਣਾਵਾਂ, ਕਹੇ ਹਨੂ ਮੈਂ ਤੋੜ ਦਿਖਾਵਾਂ। ਸੀਸ ਸੀਸ ਕੀ ਸ਼ਰਤ ਲਗਾਈ, ਹੋਮਣ ਲਾਗੀ ਜੋਰ ਅਜਮਾਈ। ਚੌਪਈ। ਸਿਮਰੇ ਪਾਰਥ ਸ੍ਰੀ ਸ਼ਿਆਮ, ਚੁੱਕੇ ਗਾਂਡੀਵ ਧਨ ਸੁਬਾਣ। ਜੋਰ ਲਗਾ ਕਰ ਚਿਲਾ ਚੜਾਵੈ, ਗਾਂਡੀਵ ਉੱਪਰ ਤੀਰ ਟਿਕਾਵੈ। ਗੁਰੂ ਦਰੋਣ ਕੋ ਯਾਦ ਕਰਾਏ, ਪੜ ਕਰ ਮੰਤਰ ਤੀਰ ਚਲਾਏ। ਲੰਕਾ ਤੀਰੇ ਤੀਰ ਪਹੁੰਚਾਇਆ, ਸਾਗਰ ਸੇਤੂ ਵੀਰ ਬਣਾਇਆ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸ਼ਾਮ ਸਿਮਰ ਕੇ ਸੂਰਮੇ, ਦੀਆ ਬਾਣ ਚਲਾਏ। ਜਰੜ ਜੜ ਤੀਰ ਜੋੜ ਕੇ, ਸੇਤੂ ਝਟ ਬਣਾਏ। ਦੋਹਰਾ। ਹਿਰਦੇ ਸਿਮਰੇ ਰਾਮ ਕੋ, ਹਨੂਮਾਨ ਬਲਬੀਰ। ਚੜ ਸੇਤੂ ਝਟਕਾ ਦਿਆ, ਟੂਟ ਗਏ ਸਭ ਤੀਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਪ੍ਰਥਮ ਸਿਮਰੇ ਹਨੂ ਗਣੇਸ਼, ਦੁਤੀਆ ਗੁਰੂ ਦੇਵ ਦਿਨੇਸ਼। ਤ੍ਰਿਤੀਆ ਧਿਆਏ ਹਿਰਦੇ ਰਾਮ, ਚੌਥੇ ਕਰੀ ਮਾਤ ਪ੍ਰਣਾਮ। ਚੜੇ ਸੇਤੂ ਪਰ ਮਹਾਵੀਰ, ਰੂਪ ਵਿਰਾਟ ਕੀਆ ਬਲਵੀਰ। ਜੈ ਸ਼੍ਰੀ ਰਾਮ ਕਹਿ ਝਟਕਾ ਮਾਰਾ, ਟੂਟਾ ਸੇਤੂ ਬਾਣ ਵਿਚਾਰਾ। ਚੌਪਈ। ਪੁਰੀ ਸਕੇਤ ਹੁਈ ਜੈਕਾਰ, ਗੋ ਲੋਕ ਮੇ ਹਾਹਾਕਾਰ। ਪਾਰਥ ਹਾਰੇ ਸਰਤ ਲਗਾਈ, ਬਣ ਲੱਕੜੀ ਲੈ ਚਿਖਾ ਬਣਾਈ। ਅਰਜਨ ਆਪਣਾ ਬਚਨ ਨਿਭਾਏ, ਚਿਣੀ ਚਿਖਾ ਉੱਪਰ ਪੈ ਜਾਏ। ਅਗਨ ਮਰੂਤੀ ਜਦੋਂ ਲਗਾਏ, ਨਾਰਦ ਸ਼੍ਰੀ ਚਟ ਆ ਜਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌ ਦੋਹਰਾ। ਨਾਰਦ ਰਿਸ਼ੀ ਚਟ ਆ ਗਏ, ਜੈ ਜੈ ਜਪਤ ਨਰਾਇਣ। ਬਚਨ ਹਨੂਮਨ ਹਾਰ ਗਏ, ਦੇਵ ਰਿਸ਼ੀ ਜੀ ਕਹਿਣ। ਦੋਹਰਾ। ਪੁਲ ਪੂਛ ਸੇ ਤੋੜਨਾ, ਕੀਆ ਬਚਨ ਜ਼ਬਾਨ। ਸੇਤੂ ਤੋੜਾ ਆਪਨੇ, ਚੜ੍ਹ ਉੱਪਰ ਹਨੂਮਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਹਨੂਮਾਨ ਜਦ ਅਗਨ ਲਗਾਨ, ਦੇਵ ਰਿਸ਼ੀ ਚਟ ਪਹੁੰਚੇ ਆਣ।
ਜੋ ਤੂੰ ਕੀਆ ਬਚਨ ਜ਼ੁਬਾਨ, ਭੂਲ ਗਏ ਹੋ ਤੁਮ ਹਨੂਮਾਨ। ਏਕ ਪੂਛ ਤੇ ਤੁਮ ਉਚਾਰਾ, ਚੜ ਸੇਤੂ ਪਰ ਝਟਕਾ ਮਾਰਾ। ਸੇਤੂ ਪਾਰਥ ਫੇਰ ਬਣਾਵੈ, ਅਬ ਪੂਛ ਸੇ ਗੇਰ ਦਿਖਾਵੈ। ਚੌਪਈ। ਅਰਜਨ ਆਏ ਚਿਖਾ ਸੇ ਬਾਹਰ, ਪੁਲ ਬਾਂਧੇ ਫਿਰ ਏਕ ਵਾਰ। ਪਾਰਥ ਗਾਂਡੇ ਬਾਣ ਚਲਾਵੈ, ਉੱਪਰ ਸੇਤੂ ਸਿੰਧ ਬਣਾਵੈ। ਹਨੂਮਾਨ ਸ਼੍ਰੀ ਰਾਮ ਬੁਲਾਏ, ਪੂਛ ਆਪਣੀ ਬਹੁਤ ਵਧਾਏ। ਪੂਛ ਲਪੇਟੀ ਝਟਕਾ ਮਾਰਾ, ਪੁਲ ਨਾ ਟੂਟਾ ਥਕਾ ਵਿਚਾਰਾ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਪੂਛ ਲਪੇਟਾ ਪਾ ਲਿਆ, ਯਾਦ ਕਰੇ ਸ਼੍ਰੀ ਰਾਮ। ਪੁਲ ਨਾ ਰਤਾ ਵੀ ਹਿੱਲਿਆ, ਹਾਰ ਗਏ ਹਨੂਮਾਨ। ਦੋਹਰਾ। ਦੋਏ ਬਰਾਬਰ ਹੋ ਗਏ, ਚਿਖਾ ਚੜੇ ਹਨੂਮਾਨ। ਪਾਰਥ ਆਗ ਲਗਾਮਦੇ, ਰਕਸ਼ਾ ਕਰੇ ਸ਼ਿਆਮ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ਼ਰਤ ਹਾਰ ਗਏ ਹਨੂਮਾਨ, ਚੜੇ ਚਿਖਾ ਭਗਤ ਸ਼੍ਰੀ ਰਾਮ। ਅਰਜਨ ਚਿਖਾ ਕੋ ਆਗ ਲਗਾਵੇ, ਹਨੂਮਾਨ ਝਟ ਨੀਚੇ ਆਵੇ। ਹਨੂ ਸੇਤੂ ਬਲ ਧਿਆਨ ਲਗਾਵੈ, ਸ਼ਾਮ ਸੁਦਰਸ਼ਨ ਨਜ਼ਰੀ ਆਵੈ। ਜਦੇ ਆਏ ਕ੍ਰਿਸ਼ਨ ਮਹਾਰਾਜ, ਭਗਤ ਦੋਹਾਂ ਕੀ ਰਾਖੀ ਲਾਜ। ਚੌਪਈ। ਹਨੂਮਾਨ ਕੋ ਰਿਸ਼ੀ ਬਤਾਏ, ਦੁਆਪਰ ਰਾਮ ਸ਼ਿਆਮ ਬਣ ਆਏ। ਰਾਮ ਕਨਈਆ ਏਕੋ ਰੂਪ, ਦੋਨੋਂ ਖੁਦ ਨਾਰਾਇਣ ਸਰੂਪ। ਹਨੂਮਾਨ ਨਾ ਸੀਸ ਝੁਕਾਏ, ਰਾਮ ਹਿਰਦੇ ਨਾ ਬੈਸਾ ਪਾਏ। ਰਾਮ ਰੂਪ ਜਬ ਸ਼ਾਮ ਬਣਾਵੈ, ਜੈ ਸ਼੍ਰੀ ਰਾਮ ਜੈ ਕਾਨ ਬੁਲਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਕਵਿਤ। ਓੰਕਾਰ ਵੇਦ ਰੂਪ ਸ਼ਿਵ ਸਤਿਅਮ ਸਰੂਪ, ਸ੍ਰੀ ਚੰਦਰ ਅਨੂਪ ਸੋਨ ਜਟਾ ਮੇ ਸੁਹਾਮਦੇ। ਨੀਲ ਗਗਨ ਵਰਣ ਸਜੇ ਮੁੰਦਰੇ ਕਰਨ, ਤਨ ਬਾਗ ਕਾ ਚਰਨ ਚਰਮ ਵੀਰ ਆਸਣ ਡਟਾਮਦੇ। ਮੰਦ ਮੰਦ ਮੁਸਕਾਨ ਫੂਲ ਕਿਰ ਕਿਰ ਜਾਣ, ਕਥਾ ਮਧੁਰ ਸੁਣਾਣ ਰਸ ਮਿੱਠੜੀ ਜ਼ਬਾਨ ਦੇ। ਸਖਾ ਭਗਤੀ ਪਿਆਰੀ ਜੀ ਸੁਦਾਮਾ ਤੇ ਮੁਰਾਰੀ, ਦੋ ਸੰਦੀਪਨ ਆਚਾਰੀ ਪਾਸ ਪੜਨੇ ਕੋ ਜਾਮਦੇ। ਦੋਹਰਾ। ਪੁਰੀ ਉਜੈਨ ਆਚਾਰੀਆ ਗੁਰੂ ਸੰਦੀਪਨ ਨਾਮ, ਗੁਰਕੁਲ ਮੇ ਸਖਾ ਦੋਏ ਪੜੇ ਸ੍ਰੀ ਸੁਦਾਮਾ ਸ਼ਿਆਮ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਬ੍ਰਹਮ ਬ੍ਰਹਮਣ ਸਖਾ ਬਣਾਏ, ਪੁਰੀ ਉਜੈਨ ਮੇਂ ਪੜ੍ਹਨੇ ਆਏ। ਜੀਵ ਜੋਤ ਕਾ ਹੁਆ ਸੁਮੇਲ, ਨੀਚੀ ਊਚ ਕਾ ਨਿਰਮਲ ਮੇ ਖੇਲ। ਦੋ ਬਦਨ ਪਰ ਏਕੋ ਜਾਨ, ਪੜੇ ਇਕੱਠੇ ਇਕੱਠੇ ਖਾਣ। ਆਸ਼ਰਮ ਸੇਵਾ ਖੂਬ ਕਰਾਏ, ਗੁਰੂ ਮਾਤਾ ਵੀ ਪਿਆਰ ਵਧਾਏ। ਚੌਪਈ। ਏਕ ਦਿਵਸ ਜੰਗਲ ਮੇਂ ਜਾਣਾ, ਬਾਲਕ ਲੰਗਰ ਲਈ ਬਾਲਣ ਲੰਗਰ ਲਈ ਲਿਆਣਾ। ਸਖਾ ਸੁਦਾਮਾ ਕ੍ਰਿਸ਼ਨ ਮੁਰਾਰੀ, ਕਰੀ ਸ਼ਾਮ ਕੋ ਜੰਗਲ ਤਿਆਰੀ। ਗੁਰੂ ਮਾਤਾ ਚਣੇ ਪਕੜਾਏ, ਭੂਖ ਲਗੇ ਤਬ ਲੈਣਾ ਖਾਏ। ਨੱਚਣ ਟੱਪਣ ਖੁਸ਼ੀ ਮਨਾਵੈ, ਬ੍ਰਹਮ ਜੀਵ ਪਰਮਾਇਆ ਪਾਵੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਸ਼ਾਮ ਸਮੇਂ ਦੋਏ ਬਣ ਗਏ ਸ਼੍ਰੀ ਸੁਦਾਮਾ ਸ਼ਾਮ, ਲੱਕੜਾਂ ਕਰੀ ਇਕੱਠੀਆਂ, ਵਾਪਸ ਮੁੜੇ ਮਕਾਮ। ਦੋਹਰਾ। ਬੋਝਾ ਸੀਸ ਉਠਾਵੰਦੇ ਸਖਾ ਸੁਦਾਮਾ ਕਾਨ, ਬਾਦਲ ਦਾਮਨ ਲਿਸ਼ਕਦੀ ਆਇਆ ਤੇਜ ਤੂਫਾਨ। ਦੋਹਰਾ। ਸ਼ਾਮ ਸਮੇਂ ਦੋਏ ਬਣ ਗਏ ਸ੍ਰੀ ਸੁਦਾਮਾ ਸ਼ਾਮ, ਲੱਕੜਾਂ ਕਰੀ ਇਕੱਠੀਆਂ, ਵਾਪਸ ਮੁੜੇ ਮਕਾਮ। ਦੋਹਰਾ। ਬੋਝਾ ਸੀਸ ਉਠਾਵੰਦੇ ਸਖਾ ਸੁਦਾਮਾ ਕਾਨ, ਬਾਦਲ ਦਾਮਨ ਲਿਸ਼ਕਦੀ ਆਇਆ ਤੇਜ ਤੂਫਾਨ। ਚੌਪਈ। ਪੈਂਡਾ ਵਿਖੜਾ ਬੋਝਾ ਭਾਰੀ, ਤੁਰੇ ਸੁਦਾਮਾ ਕ੍ਰਿਸ਼ਨ ਮੁਰਾਰੀ। ਇੱਕੋ ਦਮ ਹਨੇਰਾ ਛਾਇਆ, ਤੇਜ ਤੂਫਾਨ ਜੰਗਲ ਮੇਂ ਆਇਆ। ਚਮਕ ਦਾਮਨੀ ਜਮਕ ਡਰਾਏ, ਪੇੜ ਉੱਪਰ ਦੋਵੇਂ ਚੜ੍ਹ ਜਾਏ। ਵਿਪਰ ਸੁਦਾਮੇ ਭੂਖ ਸਤਾਵੈ, ਚੋਰੀ ਸ਼ਾਮ ਸੇ ਚਣੇ ਚਬਾਵੈ। ਚੌਪਈ। ਚੁਪਕੇ ਜਲਦੀ ਚਣੇ ਚਬਾਏ, ਹਿੱਸੇ ਦੋਏ ਅਕੇਲੇ ਖਾਏ। ਕੜਕੜ ਕੰਨੀ ਆਵਾਜ਼ ਸੁਣਾਵੇ, ਪੁੱਛੇ ਸ਼ਾਮ ਸਖਾ ਕਿਆ ਖਾਵੇ। ਸਖਾ ਸੁਦਾਮਾ ਝੂਠ ਗੁਚਾਰੇ, ਦੰਦ ਠੰਡ ਸੇ ਵੱਜਣ ਪਿਆਰੇ। ਅੰਤਰ ਜਾਮੀ ਕ੍ਰਿਸ਼ਨ ਮੁਰਾਰੀ, ਪਾਈ ਸੁਦਾਮੇ ਲਾਹਨਤ ਭਾਰੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਹਿਣ ਸ਼ਿਆਮ ਸੁਦਾਮਿਆ, ਕਰਤੀ ਸਖਾ ਕਮਾਲ। ਤੋਲੀ ਚਣੇ ਤੁਲ ਦੋਸਤੀ, ਬੋਲੇ ਝੂਠ ਕੰਗਾਲ। ਦੋਹਰਾ। ਸਮਝ ਸੁਦਾਮੇ ਆ ਗਈ, ਪ੍ਰਭੂ ਸਖਾ ਗਏ ਸ਼ਾਮ। ਕਮਲ ਨੈਣ ਤੁਮ ਕਰ ਦੇਵੋ ਮਾਫ ਕਸੂਰ ਤਮਾਮ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਸ਼ਾਮ ਸਖਾ ਪਰ ਮਾਇਆ ਪਾਵੈ, ਚਣੇ ਅਕੇਲਾ ਸਭ ਖਾ ਜਾਵੈ। ਬੱਜਣ ਦੰਦ ਬਗਾਨਾ ਲਾਇਆ, ਤਦੇ ਕਨਈਆ ਗੁੱਸਾ ਗਾਇਆ। ਕਾਮ ਸਖਾ ਤੁਮ ਕੀਆ ਨ ਚੰਗਾ, ਬੋਲ ਝੂਠ ਨੀਤ ਕੇ ਨੰਗਾ। ਝੂਠ ਬੋਲਣਾ ਹੈ ਮਹਾਪਾਪ, ਫਿਰੇ ਮੰਗਤਾ ਮਮ ਸਰਾਪ। ਚੌਪਈ। ਹੋਈ ਸੁਦਾਮੇ ਕੋ ਪਹਿਚਾਨ, ਕ੍ਰਿਸ਼ਨ ਮਰਾਰੀ ਖੁਦ ਭਗਵਾਨ। ਪਾਪ ਪਰਮੇਸ਼ਰ ਕੇ ਟਹਿ ਜਾਵੈ, ਹੱਥ ਜੋੜ ਭੁੱਲਾਂ ਬਖਸ਼ਾਵੈ। ਪਾਪੀ ਜੀਵ ਮੈਂ ਸਕਾ ਨਾ ਜਾਣ, ਤੁਮਰੀ ਮਾਇਆ ਕੋ ਸ੍ਰੀ ਸ਼ਿਆਮ। ਮੈਂ ਪਾਪੀ ਤੁਮ ਪਤਿਤ ਉਧਾਰੇ, ਮਾਫ ਕਰੋ ਹਮ ਔਗਣ ਹਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕ੍ਰਿਸ਼ਨ ਆਖਦਾ ਦੋਸਤਾ, ਪੂਰਾ ਹੋਏ ਸਰਾਪ, ਸਜ਼ਾ ਮਿਲੇਗੀ ਆਪਕੋ, ਝੂਠ ਬੋਲ ਕੀਆ ਪਾਪ। ਦੋਹਰਾ। ਪਾਪ ਨਿਵਰਤੀ ਹੋਏਗੀ, ਕਰਨਾ ਪਛਤਾਪ। ਮਾਲੋ ਮਾਲ ਮੈਂ ਤੁਮ ਕਰਾਂ, ਜਾਏ ਮਿਟ ਸੰਤਾਪ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦਿਆ ਦਰਿਦਰਤਾ ਪ੍ਰਭੂ ਸਰਾਪ, ਝੂਠ ਬੋਲ ਕੀਆ ਬੱਜਰ ਪਾਪ। ਬਚਨ ਹੋਏਗਾ ਪੂਰਨ ਮੇਰਾ, ਭਲਾ ਕਰੂੰਗਾ ਮੈਂ ਆਖਰ ਤੇਰਾ। ਲੈ ਬਾਲਣ ਲੰਗਰ ਮੇ ਜਾਏ, ਸਭ ਕੁਛ ਦਿਆ ਪ੍ਰਭੂ ਭੁਲਾਏ। ਪੁਰੀ ਅਵੰਤਿਕਾ ਵਿਪਰ ਆਵੈ, ਕ੍ਰਿਸ਼ਨ ਦਵਾਰਕਾ ਜਾਏ ਵਸਾਵੈ। ਦੋਹਰਾ। ਵਿਦਿਆ ਪੂਰੀ ਹੋ ਗਈ, ਵੇਖ ਹੁਏ ਵਿਪਕਾਨ, ਬਖ ਹੁਏ ਵਿਪਕਾਨ। ਵਿਆਹ ਸੁਸ਼ੀਲਾ ਸੇ ਕੀਆ, ਸ਼ਹਿਰ ਸੁਦਾਮੇ ਆਣ। ਬਾਬਾ ਸ੍ਰੀ ਚੰਦਰ ਕੀ ਜੈ। ਕਵਿਤ। ਵਿਪਰ ਸੁਦਾਮਾ ਉੱਚ ਸਿੱਖਿਆ ਗ੍ਰਹਿਣ ਕਰ, ਸ਼ਹਿਰ ਅਵੰਤਿਕਾਪੁਰੀ ਮੇਂ ਚਲੇ ਆਏ ਜੀ। ਸਤੀ ਸੀਲਾ ਸੁੰਦਰ ਸੁਸ਼ੀਲਾ ਸੀ ਸੱਸੀ ਸੇ ਜ਼ਿਆਦਾ, ਉਸੇ ਸੁਦਾਮਾ ਸ਼ੁਭ ਵਿਆਹ ਕਰਵਾਏ ਜੀ। ਤੀਨ ਚਾਰ ਬਾਲ ਕਰ ਹੋ ਗਏ ਸੁਦਾਮਾ ਜੀ ਦੇ, ਤੰਗੀ ਤੇ ਕੰਗਾਲੀ ਰੰਗ ਆਪਣਾ ਦਿਖਾਏ ਜੀ। ਭੀਖ ਮੰਗ ਮੰਗ ਕਰ ਬਾਲ ਪਾਲ ਰਿਹਾ ਬਿਪ, ਪਰ ਪ੍ਰਭੂ ਸ਼ਾਮ ਕੋ ਨਾ ਮਨ ਸੇ ਭੁਲਾਏ ਜੀ। ਚੌਪਈ। ਪੂਰੀ ਦੋਹਾਂ ਕਰੀ ਪੜਾਈ, ਪਈ ਲੰਬੇਰੀ ਸਖਾ ਜੁਦਾਈ। ਪੂਰੀ ਦਵਾਰਕਾ ਪੁਰੀ ਦਵਾਰਕਾ ਬਸੇ ਸ਼ਿਆਮ, ਇਧਰ ਸੁਦਾਮਾ ਵਿਆਹ ਕਰਵਾਣ। ਆਪਸ ਮੇਂ ਦੋਹਾਂ ਕਾ ਪਿਆਰ, ਪੈਦਾ ਹੁਏ ਕਰ ਬਾਲਕ ਚਾਰ। ਮਿਲਾ ਸਰਾਪ ਸੇ ਹੁਈ ਕੰਗਾਲੀ, ਬਾਲਕ ਪਾਲੇ ਕਰ ਕਰ ਡਾਲੀ। ਚੌਪਈ।
ਮੁਸ਼ਕਲ ਕਰਨਾ ਹੁਆ ਗੁਜ਼ਾਰਾ, ਮਾਂ ਖੁਆਏ ਵਿਪ ਵਿਚਾਰਾ। ਭੁਖ ਅਗਨ ਭਿਅੰਕਰ ਦੂਖ, ਬਾਲ ਮਾਤ ਤਨ ਸਭ ਗਏ ਸੂਖ। ਮਾਇਆ ਸ਼ਾਮ ਨੇ ਪਰੇ ਘਟਾਈ, ਸੀਲਾ ਕੋ ਰਤ ਸੋਝੀ ਆਈ। ਘਰ ਸੁਦਾਮਾ ਸ਼ਾਮ ਕੋ ਆਵੈ, ਰਾਏ ਆਪਣੀ ਉਸੇ ਬਤਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਪਰਬਲ ਮਾਇਆ ਪ੍ਰਭੂ ਕੀ, ਰਾਜੋ ਰੰਕ ਬਣਾਏ। ਊਚ ਨੀਚ ਕੋ ਕਰ ਦੇਵੇ, ਦ੍ਰਿਸ਼ਟੀ ਜੀਵ ਤੇ ਪਾਏ। ਦੋਹਰਾ। ਬਾਮ ਸੁਦਾਮਾ ਕੋ ਕਹੇ, ਪ੍ਰਭ ਸਭ ਪਾਲਣਹਾਰ। ਤੁਮ ਹੋ ਸਖਾ ਸ਼ਿਆਮ ਕੇ, ਜਾਓ ਦਵਾਰ ਮੁਰਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬੁੱਧ ਵਿਵੇਕ ਸੁਸ਼ੀਲਾ ਪਾਏ, ਪਤੀ ਸੁਦਾਮਾ ਕੋ ਬਤਲਾਏ। ਸੁਣਿਆ ਸਖਾ ਸ਼ਿਆਮ ਤੁਮਾਰਾ, ਬਿਪਤ ਹਰੇ ਮਨ ਕਹੇ ਹਮਾਰਾ। ਉਹ ਹੈ ਦੀਨ ਦਿਆਲ ਸੁਆਮੀ, ਸਗਲ ਕਟਾ ਕੇ ਅੰਤਰ ਜਾਮੀ। ਪੁਰੀ ਦੁਆਰਕਾ ਮੈਂ ਤੁਮ ਜਾਉ, ਬਾਲ ਸਖਾ ਕੇ ਦਰਸ਼ਨ ਪਾਉ। ਕਹੇ ਸੁਦਾਮਾ ਚੌਪਈ, ਕਹੇ ਸੁਦਾਮਾ ਪ੍ਰਾਣ ਪਿਆਰੀ, ਹਮੇਂ ਪਤਾ ਹੈ ਪ੍ਰਭੂ ਮੁਰਾਰੀ। ਇਹ ਵੀ ਪਤਾ ਉਹ ਦੀਨ ਦਿਆਲ, ਮਿੱਤਰ ਬਚਨ ਨਹੀਂ ਸਕਤਾ ਟਾਲ। ਸਨਮੁਖ ਸਖਾ ਨ ਹੱਥ ਫੈਲਾਈਏ, ਪਾਸ ਅਮੀਰੋਂ ਕੇ ਮਤ ਜਾਈਏ। ਬਾਲਪੁਣੇ ਕੀ ਕੱਚੀ ਯਾਰੀ, ਕਿਆ ਲੈ ਜਾਣਾ ਬਤ ਆਹਾਰੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਹੇ ਸੁਦਾਮਾ ਬਾਮ ਕੋ, ਸੋਚੀ ਸਕੀ ਸਕੀਮ। ਸਖਾ ਸ਼ਿਆਮ ਸਿਆਣ ਲੈ, ਹਮਕੋ ਨਹੀਂ ਯਕੀਨ। ਦੋਹਰਾ। ਜੇਕਰ ਪਿਆ ਤੁਮ ਕਹੇ, ਜਾਵਾਂ ਪਾਸ ਸ਼ਿਆਮ। ਗਰੀਬ ਅਨਾੜੀ ਜਾਣ ਕੇ, ਕਿਵੇਂ ਮਿਲੂ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਦੋ ਚੌਪਈ। ਸੋਚਿਆ ਸੋਹਣਾ ਪ੍ਰਾਣ ਪਿਆਰੀ, ਸਖਾ ਹਮਾਰਾ ਕ੍ਰਿਸ਼ਨ ਮੁਰਾਰੀ। ਬਾਲਪੁਣੇ ਕੀ ਕੱਚੀ ਯਾਰੀ, ਭੂਲ ਜਾਵੰਦੀ ਬਾਤਾਂ ਸਾਰੀ। ਭੋਜ ਰਾਜ ਕਹਾਂ ਗੰਗੂ ਤੇਲੀ, ਕੌਣ ਜਾਣੇ ਹਾਂ ਪ੍ਰਭ ਕੇ ਮੇਲੀ। ਬੈਰ ਸਿਖਾਈ ਹੋਏ ਸਮਾਨ, ਕਹਾਂ ਜੀਵ ਕਹਾਂ ਭਗਵਾਨ। ਚੌਪਈ। ਪਾਸ ਮਿੱਤਰ ਕਿਆ ਲੈ ਕਰ ਜਾਵਾਂ, ਬਸਨ ਫਟੇ ਮਨ ਮੇਂ ਘਬਰਾਵਾਂ। ਦੂਰ ਦੁਆਰਕਾ ਕੈਸੇ ਜਾਊਂ, ਪਾਵਨ ਗਨ ਕਿੰਜ ਵਾਪਸ ਆਊਂ। ਸਿੰਘ ਪੌੜਪੁਰੀ ਕੌਣ ਪੁਚਾਵੇ, ਸੰਤਰੀਓਂ ਸੇ ਕੌਣ ਬਚਾਵੇ। ਜੇਕਰ ਕਹਾ ਮੈਂ ਸਖਾ ਸ਼ਿਆਮ, ਪਾਗਲ ਸਮਝ ਨ ਦੇਵਨ ਜਾਣ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ।
ਬਾਂਧ ਸੁਸੀਲਾ ਪੋਟਲੀ ਸੱਤੂ ਦੀਏ ਲਿਆਣ, ਤੁਰੇ ਗਣੇਸ਼ ਮਨਾਈ ਕੇ ਜਪੇ ਸੁਦਾਮਾ ਸ਼ਿਆਮ। ਚੌਪਈ। ਸੱਤੂ ਪੋਟਲੀ ਸੀਸ ਉਠਾਈ, ਤੁਰੇ ਸੁਦਾਮਾ ਨਾਂਗੇ ਪਾਈ। ਮਾਇਆ ਕੋ ਪ੍ਰਭੂ ਹੁਕਮ ਲਗਾਏ, ਭਗਤ ਹਮਾਰਾ ਦਿਓ ਪਚਾਏ। ਬ੍ਰਹਮੁਖ ਤਾਈ ਲਿਆ ਉਠਾਏ, ਦਿਆ ਦੁਆਰਕਾ ਵਿਪ ਪਚਾਏ। ਖੋਲੀ ਆਂਖ ਤੇ ਨਜ਼ਰ ਦੌੜਾਈ, ਪੈਰੇ ਸੰਤਰੇ ਦੀਏ ਦਿਖਾਈ। ਚੌਪਈ। ਵਿਪਰ ਸੁਦਾਮਾ ਨੇੜੇ ਜਾਵੈ, ਸੰਤਰੀਓਂ ਕੋ ਬਚਨ ਅਲਾਵੈ। ਪੁਰੀ ਅਵੰਤਿਕਾ ਦੂਰ ਗ੍ਰਾਮ, ਵਿਪਰ ਸੁਦਾਮਾ ਮੇਰਾ ਨਾਮ। ਪੁਰੀ ਉਜੈਨ ਮੈਂ ਪੜ੍ਹਨੇ ਆਏ, ਸ਼ਾਮ ਸੁੰਦਰ ਹਮੇਂ ਸਖਾ ਬਣਾਏ। ਕਿਰਪਾ ਕਰੋ ਸੰਦੇਸ਼ ਪਹੁੰਚਾਵੋ, ਦੂਰ ਸੇ ਆਇਆ ਸ਼ਾਮ ਮਿਲਾਵੋ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਮੈਂ ਮਿੱਤਰ ਹਾਂ ਕ੍ਰਿਸ਼ਨ ਕਾ, ਨਾਮ ਸੁਦਾਮਾ ਜਾਣ। ਗੁਰੂ ਸੰਦੀਪਨ ਸੇ ਪੜੇ, ਮੈਂ ਤੇ ਸਖਾ ਸ਼ਿਆਮ। ਦੋਹਰਾ। ਦਵਾਰਪਾਲ ਸੁਣ ਵੇਖਦੇ, ਮਨ ਮੇ ਹੁਏ ਹੈਰਾਨ। ਪਾਗਲ ਵਿਪਰ ਬਤਾ ਰਖਾ, ਮੀਤ ਆਪ ਭਗਵਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸਿੰਘ ਪੌੜ ਪਰ ਸੰਤਰੀ ਕੋਲੇ ਜਾਏ ਸੁਦਾਮਾ ਸਹਿਜੇ ਬੋਲੇ। ਪੁਰੀ ਅਵੰਤਿਕਾ ਸੇ ਮੈਂ ਆਇਆ, ਸ਼ਾਮ ਹਮੇਂ ਖੁਦ ਸਖਾ ਬਣਾਇਆ। ਚਾਹਤ ਮਿਲਣ ਕੀ ਪ੍ਰਭ ਕੋ ਪਿਆਰੇ, ਨਾਮ ਪਤਾ ਮਮ ਜਾਏ ਬਤਾਰੇ। ਵਿਪਰ ਸੁਦਾਮਾ ਮੇਰਾ ਨਾਮ, ਹਰਸ਼ਿਤ ਹੋ ਗਏ ਸੁਣ ਭਗਵਾਨ। ਚੌਪਈ। ਦਵਾਰਪਾਲੋਂ ਨੇ ਦ੍ਰਿਸ਼ਟੀ ਪਾਈ, ਪਾਗਲੋਂ ਜੈਸੀ ਦਸ਼ਾ ਬਣਾਈ। ਹੁਕਮ ਸ਼ਿਆਮ ਕਾ ਮੈਂ ਬਜਾਵਾਂ, ਜਲਦੀ ਜਾਏ ਪੈਗਾਮ ਪਹੁੰਚਾਵਾਂ। ਗਿਆ ਸੰਤਰੀ ਸ਼ਾਮ ਦੁਆਰੇ, ਹੱਥ ਜੋੜ ਕਰ ਅਰਜ ਗੁਜ਼ਾਰੇ। ਲੱਟੀ ਫੱਟੀ ਤਨ ਧੋਤੀ ਪਾਏ, ਨਾਮ ਸੁਦਾਮਾ ਦੁਆਰੇ ਆਏ। ਬਾਬਾ ਸ੍ਰੀ ਚੰਦਰ ਕੀ ਜੈ।